ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਫੁੱਲਵੜੀਆਂ। ਤੁਹਾਨੂੰ ਪਤਾ ਗਰਮੀਆਂ ਦਾ ਮੌਸਮ ਹੈਗਾ ਆ ਤੇ ਬਹੁਤ ਹੀ ਫੁੱਲਵੜੀਆਂ ਸਵਾਦ ਲੱਗਦੀਆਂ ਖਾਣ 'ਚ ਚਾਹ ਦੇ ਨਾਲ ਦੁਪਹਿਰੇ। ਚਲੋ ਆਪਾਂ ਇਸ ਤਰੀਕੇ ਨਾਲ ਬਣਾਉਣੇ ਆ ਤੇ ਕਰੰਚੀ ਵੀ ਬਹੁਤ ਹੀ ਬਣੀ ਆ, ਦੇਖੋ ਬਹੁਤ ਵਧੀਆ। ਥੋੜ੍ਹੀਆਂ ਜਿਹੀਆਂ ਬੱਚੇ ਨੇ ਆ ਵੀ ਕੀਤੀਆਂ ਸੀ ਫੁੱਲਵੜੀਆਂ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈਆਂ ਆ। ਚਲੋ ਫਿਰ ਆਪਾਂ ਇਸ ਤਰੀਕੇ ਨਾਲ ਬਣਾ ਕੇ ਨਾ ਸ਼ੁਰੂ ਕਰਦੇ ਹਾਂ। ਜੀ ਕੁੱਕਰ 'ਚੋਂ ਮੈਂ ਸਾਰੇ ਚਾਵਲ ਕੱਢ ਲਏ ਸੀ ਤੇ ਹੁਣ ਕੁਛ ਕੁ ਚਾਵਲ ਆਪਾਂ ਗ੍ਰਾਈਂਡ ਕਰਾਂਗੇ। ਥੋੜ੍ਹਾ ਜਿਹਾ ਜਿਹੜਾ ਸਮੂਦੀ ਜਿਹਾ ਨਾ, ਉਹ ਥੋੜ੍ਹਾ ਟੈਕਸਚਰ ਜਿਹਾ ਸੈੱਟ ਹੋ ਜਾਏਗਾ। ਆਹ ਵੇਖੋ, ਆਪਾਂ ਗ੍ਰਾਈਂਡ ਕਰਕੇ ਪਤਲੀ ਜਿਹੀ ਪੇਸਟ ਤਿਆਰ ਹੋ ਗਈ ਆ ਤੇ ਇਹਨਾਂ ਨੂੰ ਆਪਾਂ ਲਿਫਾਫਿਆਂ 'ਚ ਭਰ ਕੇ ਤੇ ਫਿਰ ਆਪਾਂ ਕੁਰਕੁਰੇ ਕਹਿ ਲਓ ਜਾਂ ਪਾਪੜ ਸੇਵੀਆਂ ਜਿਹੀਆਂ ਬਣ ਕੇ ਤਿਆਰ ਹੋ ਜਾਣਗੀਆਂ। ਹਾਂਜੀ, ਆਪਾਂ ਪੋਲੀਥੀਨ ਦੇ ਵਿੱਚ ਪਾਉਂਦੇ ਪਏ ਆ। ਇਸ ਦਾ ਗਲਾਸ ਲੈ ਲੈਣਾ ਤੇ ਵਾਈਟ ਵਾਲੇ ਮੇਰੇ ਕੋਲ ਪੋਲੀਥੀਨ ਪਏ ਹੋਏ ਆ। ਆ ਦੇਖੋ, ਇਹਦੇ 'ਚ ਹੋਰ ਪਾਇਆ ਜਾਣਾ ਹੈ। ਇਹਨੂੰ ਆਪਾਂ ਭਰ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਕਿਵੇਂ ਆਪਾਂ ਕੁਰਕੁਰੇ ਤੇ ਪਾਪੜ ਕਿਵੇਂ ਬਣਾਉਣੇ ਆ। ਤੇ ਬੱਚਿਆਂ ਨੇ ਵੱਖ ਵੱਖ ਆਪਦੀ ਆਪਦੀ ਸ਼ੇਪ ਦੇ ਦੇਣੀ ਆ। ਆਹ ਲਓ, ਲਿਫਾਫਾ ਆਪਣਾ ਭਰ ਗਿਆ। ਆਵੇ ਇਸ ਤਰ੍ਹਾਂ ਇੱਥੋਂ ਆਪਾਂ ਨਾ ਕਟਿੰਗ ਕਰ ਦੇਣੀ ਆ ਬਾਅਦ ਚੋਂ ਤੇ ਆਪਾਂ ਇਸ ਤਰ੍ਹਾਂ। ਤੇ ਆਹ ਵਾਲੇ ਲਿਫਾਫੇ ਮੇਰੇ ਕੋਲ ਪਏ ਹੋਏ ਸੀ ਇਸਤੇਮਾਲ, ਮੈਂ ਚਲੋ ਇਹਨਾਂ ਦੇ ਵਿੱਚ ਹੀ ਆਪਾਂ ਕਰ ਲੈਂਦੇ ਹਾਂ। ਇੱਕ ਦਿਨ 'ਚ ਹੀ ਅਗਲੇ ਦਿਨ ਤੱਕ ਰੱਖੀਆਂ ਤੇ ਆਪਣੀ ਫੁੱਲਵੜੀਆਂ ਬਣ ਕੇ ਤਿਆਰ ਹੋ ਗਈਆਂ। ਦੇਖੋ ਕਿੰਨੀ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਨਾਂ ਫੁੱਲਵੜੀਆਂ ਨੂੰ ਆਪਾਂ ਗਰਮ ਦੇ ਗਰਮ ਆਇਲ ਦੇ ਵਿੱਚ ਪਾਉਣੇ ਆ। ਦੇਖੋ ਕਿੰਨੀਆਂ ਵਧੀਆ ਤਰੀਕੇ ਨਾਲ ਫੁੱਲਦੀਆਂ ਪਈਆਂ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।